ਹੈਲੋ ਫਰੈਂਡਸ, welcome ਆ ਤੁਹਾਡਾ ਮੇਰੇ YouTube channel ਤੇ। ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਬਣਾਉਣੀ ਸਿਖਾਉਂਗੀ ਹਰੀ ਚਟਨੀ। ਤਾਂ ਆਪਾਂ ਨੇ ਕੀ ਕਰਨਾ ਹੈ, ਪਿਆਜ਼ ਕੱਟ ਲੈਣੇ ਨੇ, ਹਰੀਆਂ ਮਿਰਚਾਂ ਤੇ ਟਮਾਟਰ ਕੱਟ ਲੈਣਾ ਹੈ। ਆਪਾਂ ਬਿਲਕੁਲ ਦੇਸੀ ਹਰੀ ਚਟਨੀ ਬਣਾਵਾਂਗੇ ਜੋ ਕਿ ਪੰਜਾਬੀਆਂ ਦੇ ਖਾਣ ਵਾਲੀ ਹੁੰਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਟਮਾਟਰ, ਹਰੀਆਂ ਮਿਰਚਾਂ, ਪਿਆਜ਼, ਆਦਾ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਆਪਾਂ ਨੇ ਸਾਰੀਆਂ ਕੱਟ ਕੇ ਮਿਕਸ ਕਰਕੇ ਬਣਾ ਲੈਣੀਆਂ ਨੇ। ਤੇ ਇਸ ਤੋਂ ਬਾਅਦ ਕੀ ਕਰਨਾ, ਇਹਦੇ 'ਚ ਆਪਾਂ ਨੇ ਪੁਦੀਨਾ ਪਾ ਦੇਣਾ ਹੈ। ਪੁਦੀਨੇ ਦਾ ਬਹੁਤ ਹੀ ਅੱਛਾ ਫਲੇਵਰ ਆਊਗਾ ਚਟਨੀ ਦੇ ਵਿੱਚ। ਤੇ ਇਸ ਤੋਂ ਬਾਅਦ ਕੀ ਕਰਨਾ ਹੈ ਆਪਾਂ ਨੇ, ਧਨੀਆ ਅਗਰ ਤੁਹਾਡੇ ਕੋਲ ਪੋਸੀਬਲ ਹੈ ਤਾਂ ਧਨੀਆ ਵੀ ਤੁਸੀਂ ਪਾ ਸਕਦੇ ਹੋ। ਧਨੀਏ ਦੇ ਨਾਲ ਕੀ ਹੁੰਦਾ ਹੈ ਕਿ ਉਹ ਫਲੇਵਰ ਬਹੁਤ ਅੱਛਾ ਬਣ ਜਾਂਦਾ ਹੈ ਉਹਦੇ। ਪੁਦੀਨੇ ਨਾਲ ਤਾਂ ਉਹਦੀ ਖੁਸ਼ਬੂ ਆਊਗੀ, ਬਟ ਧਨੀਏ ਨਾਲ ਉਹਦਾ ਟੇਸਟ ਆਊਗਾ। ਤਾਂ ਇਹ ਪੰਜਾਬੀ ਦੇਸੀ ਚਟਨੀ, ਉਹ ਫਿਰ ਇਹਨੂੰ ਮਿਕਸ ਕਰਕੇ ਸਾਰੇ ਸਮਾਨ ਨੂੰ ਗ੍ਰਾਈਂਡ ਕਰ ਲੈਣਾ ਹੈ। ਤਾਂ ਸਾਡੀ ਹਰੀ ਚਟਨੀ ਤਿਆਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ subscribe, like, share, comment. Thank you for watching.